ਸਤਿ ਸ਼੍ਰੀ ਅਕਾਲ ਪੰਜਾਬੀਓ, ਮੈਂ ਤੁਹਾਡਾ ਆਪਣਾ Mann Bathindeaala। ਮੈਂ ਖੜਾ ਜੀ ਇਸ ਟਾਈਮ ਮੋਗੇ ਜ਼ਿਲ੍ਹੇ ਦੇ ਪਿੰਡ ਬਾਂਦਰ, ਜਿਹਨੂੰ ਬਾਂਦਰ ਡੋਡ ਵੀ ਕਹਿੰਦੇ, ਡੋਡ ਅਲੱਗ ਹੈ, ਇਹ ਪਿੰਡ ਬਾਂਦਰ ਹੈ। ਇੱਥੇ ਬਾਈ ਨੇ ਹਵੇਲੀ ਬਣਾਈ ਹੈ ਜੀ, ਬਹੁਤ ਸੋਹਣੀ ਹਵੇਲੀ, ਤੁਹਾਨੂੰ ਦਿਖਾਵਾਂਗੇ ਨਾ, ਕਮਾਲ ਮੰਨ ਜਾਓਗੇ। ਪਹਿਲਾਂ ਤਾਂ ਦਰਵਾਜ਼ਾ ਦੇਖੋ, ਚੈੱਕ ਕਰੋ ਬਾਈ, ਦਰਵਾਜ਼ੇ ਦੀ ਗੱਲਬਾਤ ਬਣਾਈ ਪਈ ਆ। ਖੋਲੀ ਬਾਈ ਓਏ। ਤੇ ਸਭ ਤੋਂ ਪਹਿਲਾਂ ਤਾਂ ਹਵੇਲੀ ਦੀ ਗੱਲ ਕਰੀਏ, ਹਵੇਲੀ ਡਬਲ ਹੈ ਬਾਈ ਜੀ, ਜਾਣੀ ਕਿ ਜਿਵੇਂ ਆਪਾਂ ਕਹੀਏ ਜਿਵੇਂ ਪਹਿਲਾਂ ਬਜ਼ੁਰਗ ਪਾਉਂਦੇ, ਦੋ ਭਰਾਵਾਂ ਦੀ ਵੰਡ, ਦੋ ਭਰਾਵਾਂ ਦੀ ਵੰਡ ਪਾਈ ਹੋਈ ਆ। ਤੇ ਜਿਹੜੀ ਇੱਟ ਦੀ ਗੱਲ ਕਰੀਏ, ਇੱਟ ਇਹ ਸਾਰੀ ਲੱਗੀ ਹੋਈ ਹੈ ਡੇਰਾ ਬੱਸੀ ਵਾਲੀ ਇੱਟ। ਇਹਦਾ ਆਮ ਇੱਟ ਨਾਲੋਂ ਕਾਫੀ ਰੇਟ ਜ਼ਿਆਦਾ ਹੁੰਦਾ। ਤੇ ਦੋ ਭਰਾਵਾਂ ਦੀ ਵੰਡ ਹੈ ਇਹ, ਇੱਕ ਇੱਧਰ ਇੱਕ ਇੱਧਰ, ਵਿੱਚੋਂ ਹਲੇ ਕੰਮ ਚੱਲੀ ਜਾਂਦਾ। ਤੇ ਇੱਧਰੋਂ ਬਾਈ ਨੇ ਦਰਵਾਜ਼ਾ ਦਰਵਾਜ਼ਾ ਬਾਈਆਂ ਨੇ ਪਹਿਲਾਂ ਤਿਆਰ ਕਰ ਲਿਆ ਸੀਗਾ, ਕਿਉਂਕਿ ਕੋਠੀ ਦਾ ਕੰਮ ਚੱਲਦੇ ਨੂੰ ਤਕਰੀਬਨ ਚਾਰ ਸਾਲ ਦੇ ਲਗਭਗ ਹੋ ਗਿਆ। ਤੇ ਤੁਹਾਨੂੰ ਸਾਰਾ ਦਿਖਾਉਣੇ ਆ ਕਿਵੇਂ ਕਿਵੇਂ ਬਾਈਆਂ ਨੇ ਡਿਜ਼ਾਈਨ ਕੀਤਾ। ਇਹ ਆ ਗਿਆ ਪਾਰਕ, ਤੇ ਇੱਥੇ ਬਣਨੀ ਆ ਬਾਈ ਜੀ ਹੱਟ। ਲੱਕੜ ਦਾ ਅੰਦਰੋਂ ਕੰਮ ਚੱਲੀ ਜਾਂਦਾ ਬਾਈ, ਲੱਕੜ ਵਾਲਾ ਮਿਸਤਰੀ ਦਾ ਕਹਿੰਦਾ ਇੱਥੇ ਜਿਹੜੀ ਹੱਟ ਬਣਨੀ ਆ ਲੱਕੜ ਦੀ ਹੱਟ ਬਣਨੀ ਆ, ਠੀਕ ਹੈ ਜੀ। ਤੇ ਇੱਧਰੋਂ ਕਰੀ ਚੱਲੋ ਚੈੱਕ। ਤੇ ਇਹ ਬਾਈ ਲੱਕੜ ਦਾ ਮਿਸਤਰੀ ਆ। ਕਿਹੜਾ ਪਿੰਡ ਆ ਬਾਈ ਤੁਹਾਡਾ?
ਸਿੰਗਲਾ ਪਿੰਡ ਆ ਬਾਈ ਜੀ।
ਅੱਛਾ, ਤੁਸੀਂ ਲੱਕੜ ਦਾ ਕੰਮ ਅੰਦਰੋਂ ਕਰਨਾ ਸਾਰਾ?
ਹਾਂਜੀ, ਲੱਕੜ ਦਾ ਕੰਮ ਚੱਲੀ ਜਾਂਦਾ ਜੀ।
ਕਿੰਨਾ ਟਾਈਮ ਹੋ ਗਿਆ ਚੱਲਦੇ ਨੂੰ?
ਸਾਲ ਹੋ ਗਿਆ ਜੀ ਪੂਰਾ ਇੱਥੇ ਚੱਲਦੇ ਨੂੰ।
ਅੱਛਾ, ਹੋਰ ਕਿੰਨਾ ਕੰਪਲੀਟ ਤੇ ਲਾ ਦੋਗੇ?
ਅਜੇ ਲੱਗ ਜਾਣਗੇ ਛੇ ਮਹੀਨੇ ਜੀ ਹੋਰ।
ਛੇ ਮਹੀਨੇ ਚ ਜਮਾ ਕੰਪਲੀਟ ਕਰ ਦੋਗੇ?
ਹਾਂ, ਜਮਾਂ ਕੰਪਲੀਟ ਹੋ ਜਾਊਗੀ। ਉਹ ਤੋਂ ਬਾਅਦ ਪਾਲਿਸ਼ ਦਾ ਤੇ ਪੇਂਟ ਪੇਂਟ ਵਾਲਾ ਕੰਮ ਰਹਿ ਜੂਗਾ।
ਸਾਲ ਹੀ ਲੱਗ ਜੂ ਤੇ ਕੰਪਲੀਟ ਨੂੰ ਤਾਂ, ਹਨਾ ਬਾਈ?
ਹਾਂਜੀ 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 ਹਾਂਜੀ।
ਤੇ ਆਹ ਦੇਖੋ ਜੀ, ਛੱਤ ਦਾ ਡਿਜ਼ਾਈਨ ਕਰਿਓ ਚੈੱਕ, ਜਮਾ ਪੁਰਾਣੀਆਂ ਹਵੇਲੀਆਂ ਵਾਂਗੂ ਨਾ ਜਿਹੜੀਆਂ ਲੁੱਕ। ਤੇ ਬਾਈ ਜੀ ਜਿਹੜੇ ਆ ਝਰੋਖੇ ਜਿਹੇ ਆ, ਇਹ ਬਾਈਆਂ ਨੇ ਬੀਕਾਨੇਰ ਤੋਂ ਲਿਆ ਕੇ ਲਾਏ ਆ ਸਪੈਸ਼ਲ, ਠੀਕ ਹੈ ਜੀ। ਤੇ ਸੇਮ ਦੋਨਾਂ ਭਰਾਵਾਂ ਦਾ ਸੇਮ ਹੀ ਸਿਸਟਮ ਬਣਾਇਆ ਹੋਇਆ, ਇੱਕ ਵੀ ਚੀਜ਼ ਵੱਧ ਘੱਟ ਨਹੀਂ ਤੁਹਾਨੂੰ ਮਿਲੂਗੀ। ਸੇਮ ਕੱਲਾ ਕੱਲਾ ਬੂਟਾ ਵੀ ਉਹਨਾਂ ਉਹਨਾਂ ਹੀ ਮਿਲੂਗਾ, ਐ ਨਹੀਂ ਵੀ ਇੱਕ ਵੀ ਬੂਟਾ ਵੱਧ ਹੈ। ਸੇਮ ਇੱਧਰ ਹੱਟ ਆ ਗਈ, ਸੇਮ ਸਾਰਾ ਸਿਸਟਮ ਆ ਗਿਆ। ਤੇ ਆਹ ਕੰਧ ਕਰੋ ਜੀ ਚੈੱਕ, ਕੰਧ ਦੀ ਚਮਕ ਬਹੁਤ ਜ਼ਿਆਦੇ ਆ। ਇਹਦਾ ਕਾਰਨ ਕੀ ਹੈ? ਇਹ ਵੀ ਡੇਰਾ ਬੱਸੀ ਤੋਂ ਆਈ ਆ। ਇਹ ਲੱਗੀ ਹੋਈ ਆ ਟੁਕੜੀ, ਆਹ ਦੇ ਇੰਨੀ ਕੁ ਚੌੜੀ ਇਹ ਟੁਕੜੀ ਲੱਗੀ ਹੋਈ ਆ ਕਿਸੇ ਕਾਰਨ ਹਨਾ। ਆਹ ਥੋੜਾ ਜਿਹਾ ਭੱਦਾ ਜਿਹਾ ਜਿਵੇਂ ਹੋ ਗਿਆ, ਮੰਨ ਲਾ ਜਿਵੇਂ ਸ਼ੋਰਾ ਜਾਂ ਸ਼ੋਰਾ ਟਾਈਪ ਜਾਂ ਜਿਵੇਂ ਉਹ ਆਪਾਂ ਕਹਿ ਦਈਏ ਹਨਾ, ਚਿੱਟਾ ਸ਼ੋਰਾ ਜਿਹਾ ਆ ਗਿਆ। ਤੇ ਇੱਟ ਜਦੋਂ ਲਾਉਂਦੇ ਸੀ ਉਦੋਂ ਬਿਲਕੁਲ ਇਦਾਂ ਦੀ, ਜਦੋਂ ਲਿਆਉਣੇ ਆ ਇਦਾਂ ਦੀ ਹੁੰਦੀ ਆ। ਇਹ ਵੀ ਹੋ ਜੂ ਸਾਫ। ਤੇ ਡਿਜ਼ਾਈਨ ਦੇਖੋ ਬਾਈ, ਛੱਤ 'ਚ ਪਾਏ ਸਿਰਾ ਲਾਇਆ ਪਿਆ ਨਾ ਜਮ। ਤੇ ਬਾਈ ਛੇ ਸੱਤ ਸਾਲ ਬਾਈ ਨੇ ਆਸਟ੍ਰੇਲੀਆ ਕਮਾਈ ਕੀਤੀ, ਠੀਕ ਆ। ਉਸ ਤੋਂ ਬਾਅਦ ਸੋਚਿਆ ਵੀ ਪੰਜਾਬ ਆ ਕੇ ਇਦਾਂ ਦੀ ਹਵੇਲੀ ਪਾਉਣੀ ਆ। ਤੇ ਦੂਜਾ ਬਾਈ ਦਾ ਭਰਾ, ਦੋ ਭਾਈ ਆ ਬਾਈ ਹੁਣੀ, ਇੱਕ ਬਾਈ ਦਾ ਭਰਾ ਖੇਤੀ ਕਰਦਾ, ਬਿਲਕੁਲ ਖੇਤੀ ਵਾਲਾ, ਜਿਵੇਂ ਕਿਸਾਨਾਂ ਦੇ ਪੁੱਤ ਹੁੰਦੇ ਆ ਉਵੇਂ। ਬਾਈ ਨੂੰ ਕੋਈ ਬਾਹਲਾ ਵਲ ਫੇਰ ਨਹੀਂ, ਬਾਈ ਕਹਿੰਦਾ ਮੈਂ ਤਾਂ ਇੱਥੇ ਘੱਟ ਹੀ ਗੇੜਾ ਮਾਰਦਾ। ਤੇ ਦੂਜੇ ਬਾਈ ਦਾ ਹੀ ਦੇਖ ਰੱਖ ਦੇਖ ਰੇਖ ਹੇਠ ਸਾਰਾ ਕੰਮ ਚੱਲਦਾ ਹੈ ਨਾ। ਤੇ ਹੁਣ ਬਾਈ ਲੱਕੜ ਦਾ ਕੰਮ ਚੱਲੀ ਜਾਂਦਾ, ਅੰਦਰੋਂ ਕੰਮ ਚੱਲੀ ਜਾਂਦਾ, ਕੰਪਲੀਟ ਨਹੀਂ। ਉਹ ਤੁਹਾਨੂੰ ਅੰਦਰੋਂ ਮੈਂ ਦਿਖਾਉਣਾ ਜਾ ਕੇ। ਅੰਦਰੋਂ ਤੁਸੀਂ ਕੰਮ ਤੇ ਆਪੇ ਅੰਦਾਜ਼ਾ ਲਾ ਲਓ ਵੀ ਕਿੰਨਾ ਕੁ ਸਮਾਂ ਲੱਗ ਜੂ ਤੇ ਕਿੰਨਾ ਕੁ ਜਿਹੜਾ ਖਰਚਾ ਆ ਜੂ। ਇੱਕ ਇਹ ਬਾਈ ਆ, ਬਾਈ ਤੁਹਾਡਾ ਨਾਂ ਕੁਲਵਿੰਦਰ ਸਿੰਘ ਆ?
ਹਾਂਜੀ, ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ। ਤੁਹਾਡੀ ਫਿਰ ਕਿਹੜੀ ਇਹਨਾਂ ਚ ਹਵੇਲੀ ਹੈ?
ਆਪਣੀਆਂ ਦੋਨੇ ਹੀ ਹੈ ਜੀ ਹਾਲੇ ਤਾਂ।
ਦੋਨੇ ਆਪਣੀਆਂ। ਤੇ ਤੁਸੀਂ ਤਾਂ ਘੱਟ ਹੀ ਗੇੜਾ ਮਾਰਦੇ ਹੋ ਹੈ?
ਨਹੀਂ, ਹਾਂਜੀ, ਮੇਰੇ ਕੋਲ ਖੇਤੀਬਾੜੀ ਦਾ ਕੰਮ ਹੀ ਹੈ ਜੀ।
ਅੱਛਾ, ਡਰੈਗਨ ਲਾ ਰੱਖਿਆ।
ਹਾਂਜੀ ਹਾਂਜੀ।
ਡਰੈਗਨ ਤੇ ਕਾਫੀ ਮਿਹਨਤ ਹੁੰਦੀ ਹੈ ਕਿ ਐਡ?
ਡਰੈਗਨ, ਹਾਂਜੀ, ਮਿਹਨਤ ਤਾਂ ਜੀ, ਜਿਹੜੀ ਕਿਸੇ ਮਰਜ਼ੀ ਕੰਮ ਕਰ ਲਈ, ਮਿਹਨਤ ਤਾਂ ਹੈਗੀ ਹੈ ਜੀ।
ਠੀਕ ਹੈ। ਬਾਈ ਦਾ ਤੁਹਾਨੂੰ ਡਰੈਗਨ ਵੀ ਦਿਖਾਵਾਂਗੇ ਕਿਸੇ ਦਿਨ, ਡਰੈਗਨ ਫਰੂਟ ਦਾ ਲਾ ਰੱਖਿਆ ਬਾਗ। ਤੇ ਆਜੋ ਤੁਹਾਨੂੰ ਹੁਣ ਅੰਦਰ ਜਾ ਕੇ ਦਿਖਾਈਏ ਕਿੱਦਾਂ ਦਾ ਕੰਮ ਲੱਕੜ ਵਾਲੇ ਮਿਸਤਰੀ ਕਰ ਰਹੇ ਨੇ। ਆਜੋ ਜੀ। ਫੱਟੇ ਚੱਕੇ ਪਏ ਆ ਜਮਾ, ਫੱਟੇ ਚੱਕੇ ਪਏ ਜਮਾ ਫੱਟੇ। ਤੇ ਆ ਚੱਲੀ ਜਾਂਦਾ ਜੀ ਲੱਕੜ ਦਾ ਕੰਮ। ਦੇਖੋ ਪਹਿਲਾਂ ਤਾਂ ਛੱਤ ਚੈੱਕ ਕਰੋ ਤਾਂ ਤੋਂ ਕੀ ਕਹਿੰਦੀ ਆ। ਇੱਧਰ ਰਸੋਈ ਤਿਆਰ ਹੋਈ ਜਾਂਦੀ ਹੈ ਜੀ। ਰਸੋਈ ਤੁਹਾਨੂੰ ਐਂ ਦੱਸਦੀ ਹੋਊਗੀ ਕਿੱਦਾਂ ਦੀ ਤਿਆਰ ਹੋਊਗੀ। ਤੇ ਬਈ ਇਹ ਜਿਹੜੀ ਇਹ ਆ, ਇਹ ਕਿਹੜੀ ਲੱਕੜ ਹੈ?
ਇਹ ਵੀ ਐਚ ਡੀ ਮਾਰਾ ਸਾਰਾ ਇਹ।
ਐਚ ਡੀ ਐਮ ਆਰ ਤੇ ਹਾਂ, ਡੀਕੋ ਮਤਲਬ ਪੇਂਟ।
ਹਾਂ, ਮੰਨ ਲਓ ਜਿੱਥੇ ਆਪਾਂ ਡੀਕੋ ਕਰਨਾ ਹੈ, ਉੱਥੇ ਇਹ ਵਰਤਿਆ ਜਾਂਦਾ ਡੀਕੋ ਪੇਂਟ।
ਅੱਛਾ,
ਹਾਂ, ਉੱਥੇ ਇਹ ਵਰਤਿਆ ਜਾਊਗਾ। ਜਿੱਥੇ ਆਪਾਂ ਪਾਲਿਸ਼ ਕਰਨੀ ਹੈ, ਉੱਥੇ ਸਾਰਾ ਲੱਕੜ ਦਾ ਕੰਮ ਆ, ਸਾਰਾ ਸਾਗਵਾਨ ਦਾ।
ਠੀਕ ਹੈ, ਠੀਕ ਹੈ। ਅੱਛਾ, ਇੱਥੇ ਇਹਦੇ ਉੱਤੇ ਵੀ ਸਾਰਾ ਇੱਥੇ ਡੀਕੋ ਹੋਊਗਾ ਹੈ।
ਹਾਂ, ਸਾਰਾ ਡੀਕੋ ਹੈ ਜੀ ਇਹ, ਕਿਉਂਕਿ ਜਿੱਥੇ ਪਾਲਿਸ਼ ਕਰਦੇ ਸੀ ਤੇ ਫਿਰ ਸਾਰਾ ਡਾਰਕ ਡਾਰਕ ਜ਼ਿਆਦਾ ਹੋ ਜਾਂਦਾ।
ਠੀਕ ਹੈ, ਓਕੇ। ਤੇ ਆ ਇਹਨਾਂ ਨੇ ਊਂ ਰੱਖੇ ਹੋਏ ਆ, ਤਾਂ ਉੱਪਰ ਛੱਤ ਉਵੇਂ ਦਿਸਣੀ ਆ। ਤੇ
ਇਹ ਰਸਤਾ ਹੈ ਕੋਰੀਡੋਰ ਨੂੰ ਆ ਗਿਆ ਦੂਸਰੇ ਕੋਠੀ ਵਾਸਤੇ ਜਾਣ ਵਾਸਤੇ।
ਅੱਛਾ, ਇਹ ਹੈਗਾ ਜੀ ਕੋਰੀਡੋਰ ਦੂਜੀ ਕੋਠੀ 'ਚ ਜਾਣ ਵਾਸਤੇ। ਇਹਦੇ 'ਚ ਇੱਥੇ ਜਿਵੇਂ ਦੱਸਿਆ ਬਾਈ ਡੀਕੋ ਹੋ ਜੋ, ਇੱਥੇ ਇਸ ਤਰ੍ਹਾਂ ਹਾਥੀ ਘੋੜੇ ਆ ਸਾਰਾ ਛ- ਛਾਪਿਆ ਜਾਊਗਾ ਹਨਾ ਬਾਈ।
ਹਾਂਜੀ ਹਾਂਜੀ ਹਾਂਜੀ।
ਤੇ ਲੱਕੜ ਵਾਲੇ ਮਿਸਤਰੀ ਬਾਈ ਲੱਗੇ ਪਏ ਪੂਰੇ ਜੋਰਾਂ ਸ਼ੋਰਾਂ ਤੇ। ਆ ਇਦਾਂ ਦਾ ਕੰਮ ਤੁਹਾਨੂੰ ਜਦੋਂ ਕੋਠੀ ਕੰਪਲੀਟ ਹੋਈ ਉਦੋਂ ਵੀ ਦਿਖਾਵਾਂਗੇ।
ਆਹ ਡਰਾਇੰਗ ਰੂਮ ਆ ਗਿਆ ਜੀ।
ਆਹ ਡਰਾਇੰਗ ਰੂਮ ਆ ਗਿਆ ਇਹਦੇ 'ਚ।
ਇਹ ਡਰਾਇੰਗ ਰੂਮ ਆਪਾਂ ਦੋਨੇ ਕੋਠੀਆਂ ਦਾ ਇਕੱਠਾ ਡਰਾਇੰਗ ਰੂਮ।
ਅੱਛਾ, ਦੋਨਾਂ ਦਾ ਇਕੱਠਾ ਹੀ ਆ।
ਹਾਂਜੀ ਹਾਂਜੀ
ਅੱਛਾ, ਦੋਨਾਂ ਦਾ ਇੱਕੋ ਹੀ ਡਰਾਇੰਗ ਰੂਮ ਆ, ਠੀਕ ਹੈ।
ਹਾਂਜੀ ਹਾਂਜੀ।
ਤੇ ਅੱਛਾ, ਇਹ ਬਣ ਜੂ ਗੱਲ ਹੈ। ਆ ਰੂਮਾਂ 'ਚ ਲੱਗਣੇ ਆ ਬਾਈ?
ਨਹੀਂ, ਰੂਮਾਂ 'ਚ ਇਹ ਆਪਣੇ ਲੋਬੀ 'ਚ ਲਾਉਣੇ ਆ।
ਅੱਛਾ, ਲੋਬੀ 'ਚ ਹੀ ਲੱਗਣੇ ਆ, ਠੀਕ ਹੈ। ਅੱਛਾ, ਆ ਇੱਕ ਰੂਮ ਆ ਗਿਆ ਜਿਵੇਂ, ਬਾਕੀ ਤਾਂ ਕੰਪਲੀਟ ਹੋਈ ਤੋਂ ਪਤਾ ਲੱਗੂਗਾ ਹਨਾ। ਇੱਧਰ ਕਪਬੋਰਡ ਆ ਗਈ ਤੇ ਆਹ ਲੁੱਕ ਹੈ ਜੀ ਪਿੱਛੋਂ, ਠੀਕ ਹੈ, ਤੁਸੀਂ ਚੈੱਕ ਕਰ ਸਕਦੇ ਹੋ। ਤੇ ਉਹ ਆ ਗਈਆਂ ਸਾਹਮਣੇ ਪਾਣੀ ਵਾਲੀ ਟੈਂਕੀਆਂ ਸਾਹਮਣੇ, ਉਹ ਤੁਸੀਂ ਲੁੱਕ ਦੇਖੀ ਹੋਈ ਆ। ਤੇ ਇੱਧਰ ਬਾਈਆਂ ਨੇ ਪਿੱਛੇ ਸੰਦ ਡੇਰਾ ਖੜਾਉਣ ਵਾਸਤੇ ਹਨਾ, ਇੱਧਰ ਮੁਰਗੇ ਵੀ ਰੱਖੇ ਹੋਏ ਆ ਦੇਸੀ। ਤੇ ਸਾਰਾ ਸਿਸਟਮ ਇੱਧਰ ਹੈ। ਤੇ ਬਾਕੀ ਬਾਈ ਕਿਵੇਂ ਲੱਗੀ ਕੋਠੀ ਤੁਹਾਨੂੰ ਤੇ ਕਮੈਂਟ ਕਰਕੇ ਦੱਸਿਓ ਕਿੰਨੇ ਕੁ ਪੈਸੇ ਦਾ ਤੁਹਾਨੂੰ ਇਹ ਪ੍ਰੋਜੈਕਟ ਲੱਗਿਆ, ਕੀ ਸਿਸਟਮ ਹੈ। ਤੇ ਮੈਨੂੰ ਲੱਗਦਾ ਨੇੜੇ ਤੇੜੇ ਇਦਾਂ ਦੀ ਕੋਠੀ ਨਹੀਂ ਹੋਣੀ। ਕੋਠੀ ਕਹੀਏ, ਹਵੇਲੀ ਕਹੀਏ ਕਿ ਮਹਿਲ ਕਹੀਏ, ਇਹ ਗੱਲ ਦਾ ਹਲੇ ਕਨਫਿਊਜ਼ ਆ, ਕੋਈ ਕੁਛ ਕਹੂਗਾ, ਕੋਈ ਕੁਛ ਕਹੂਗਾ। ਬੰਦਿਆਂ ਨੇ ਕਰਿਆ ਸਿਰਾ ਪਿਆ। ਤੇ ਜਿਵੇਂ ਭਾਈ ਦੋਨਾਂ ਦੀ ਦੋਨੇ ਭਰਾਵਾਂ ਨੇ ਇਕੱਠੀ ਬਣਾਈ ਹੈ, ਇਹ ਚੀਜ਼ ਭਾਈਚਾਰਕ ਸਾਂਝ ਹਨਾ, ਉਹ ਚੀਜ਼ ਨੂੰ ਦਿਖਾਉਂਦੀ ਆ ਵੀ ਹਾਂ ਦੋਨੇ ਭਰਾਵਾਂ ਦਾ ਮੋਹ ਪਿਆਰ ਹੈਗਾ। ਠੀਕ ਹੈ, ਨਹੀਂ ਤਾਂ ਤੁਹਾਨੂੰ ਪਤਾ ਇੱਕ ਵੱਧ ਉੱਚਾ ਚੱਕ ਦਿੰਦਾ, ਦੂਜਾ ਉਦੋਂ ਵੱਧ ਉੱਚਾ ਚੱਕ ਦਿੰਦਾ, ਐਂ ਚੱਲਦਾ ਸਿਸਟਮ। ਤੇ ਚੰਗੀ ਲੱਗੀ ਤਾਂ ਬਾਈ ਜਰੂਰ ਕਮੈਂਟ ਕਰਕੇ ਦੱਸਿਓ ਤੇ ਸ਼ੇਅਰ ਜਰੂਰ ਕਰੋ। ਧੰਨਵਾਦ ਜੀ।